ਤੇ ਹਿੰਮਤਾਂ ਦੇ ਨਾਲ ਮਾਰੀਦਾ ਵਿਸ਼ਾਲ ਦੁੱਧ ਰਾਏ ਆ ਸਦਾ ਇਦਾਂ ਮਾਰੀਏ, ਮੱਖਣ ਚੋਂ ਕੱਢ ਜਿੱਦਾਂ ਆ ਬਾਲ ਮਾਰੀਦਾ, ਮੱਖਣ ਚੋਂ ਬਾਲ ਵਾਂਗੂ ਕੌਣ ਕੱਢ ਕੇ ਮਾਰੇਗਾ ਮਿੱਤਰੋ? ਵੇਖਾਂਗੇ ਸਾਹਮਣੇ ਫੱਕਰ ਝੰਡੇ ਪਿੰਡ ਦਾ ਸੋਨੀ ਟਰੈਕਟਰ ਜਿੱਤੀ ਬੈਠਾ ਹੈ। ਵੱਡੇ ਪੱਧਰ ਤੇ ਗਰੀਬੀ ਨੂੰ ਐਨ ਧੱਕੇ ਮਾਰ ਮਾਰ ਕੇ ਆ ਘਰ ਚੋਂ ਕੱਢਿਆ, ਚਿੱਤਾ ਚਿੱਤਾ ਆ ਜੱਫਾ ਲਾ ਕੇ ਕੱਢਿਆ, ਉਦਾਂ ਹੀ ਗਰੀਬੀਆਂ ਘਰਾਂ ਚੋਂ ਕੱਢੀਆਂ ਮੱਲਾਂ ਨੇ। ਆ ਤਾੜੀਆਂ ਮਾਰੋ ਸੋਨੀ ਵਾਸਤੇ।
ਦਿਲਬਾਗ ਸਿੰਘ ਜੀ, ਹੋਰ ਵੀ ਖੁੰਖਾਰ ਹੋ ਜਾਂਦਾ ਹੈ। ਆ ਜ਼ਖਮੀ ਹੋਇਆ ਸ਼ੇਰ ਹੈ, ਇਹ ਔਲਖਾਂ ਦੇ ਮੇਲੇ ਦਾ, ਇਹ ਫੋੜ ਦਾ ਜੇਤੂ ਹੈ। ਇਸ ਵੇਲੇ ਖੇਡ ਮੈਦਾਨ ਦੇ ਵਿੱਚ Kabaddi ਪਾ ਰਿਹਾ ਹੈ। ਜਾਫੀ ਚਾਰ ਨੇ। ਆਹ ਮਨੀਸ਼ ਲੱਗੂ ਖੁੱਲ ਕੇ ਕਿ ਨਹੀਂ, ਗੱਲ ਸਮੇਂ ਦੀ ਮੇਰੇ ਮਿੱਤਰੋ। ਇੱਕ ਪਾਸੇ ਸ਼ੀਲੂ ਦਾ ਵੀਰ ਔਰ ਦੂਜੇ ਪਾਸੇ ਲੱਗਿਆ ਜੋ ਆਹ ਸਵਾਦ ਆ ਗਿਆ ਆ ਗਿਆ ਜਸ਼ਨਿਆ, ਐਨ ਜਸ਼ਨੇ ਨੇ ਸਵਾਦ ਲਿਆ ਦਿੱਤਾ।
ਜਸ਼ਨ। ਆਲਮਗੀਰ ਸਾਹਿਬ ਵਾਲਾ। ਸੁਖੇ ਵੀਰ, ਨੰਬਰ ਜਾਫੀਆਂ ਦੇ ਖਾਤੇ ਲਾਓ। ਜਸ਼ਨ ਆਲਮਗੀਰ ਸਾਹਿਬ ਦੀ ਧਰਤੀ ਹੈ, ਦਸਵੀਂ ਪਾਤਸ਼ਾਹੀ ਦਾ ਜ਼ਿਕਰ ਆਉਂਦਾ ਹੈ, ਬਾਕੀ ਸਿਰ ਝੁਕਦੇ ਹੈ, ਪੱਟਾਂ ਤੇ ਤਿੰਨ ਥਾਪੀਆਂ ਮਾਰਤੀਆਂ ਮੱਲ ਨੇ। ਮਨੀਸ਼ ਸਾਹਮਣੇ ਟੱਕਰ ਦੇਗਾ ਮਿੱਤਰੋ, ਸ਼ੀਲੂ ਦਾ ਬ੍ਰਦਰ ਸਾਹਮਣੇ ਆ ਬੱਲੇ ਬੱਲੇ ਹੋ ਜੂ ਮੱਲੋ। ਇੱਕ ਪਾਸੇ ਜਸ਼ਨ, ਦੂਜੇ ਪਾਸੇ ਮਨੀਸ਼, Santu nagal ਦਾ ਮੇਲਾ ਵੇਖਣਾ ਮੇਰੇ ਮਿੱਤਰੋ। ਹਾਰਟ ਬੀਟਾਂ ਤੇਜ਼ ਨੇ। ਉਹ ਟੱਕਰ ਟੱਕਰ ਟੱਕਰ, ਜਸ਼ਨਾ ਭੱਜ ਲਾ ਭੱਜ ਲਾ, ਜਸ਼ਨ ਜਸ਼ਨ ਹੋ ਜੂ, ਜਸ਼ਨ ਜਸ਼ਨ ਹੋ ਜੂ, ਜਸ਼ਨ ਜਸ਼ਨ ਹੋ ਜੂ।
ਆ ਵੇਖ ਬਾਈ, ਰੌਲਾ ਪੈਂਦਾ, ਬਾਈ ਕਹਿੰਦਾ ਰੌਲਾ ਰੱਪਾ ਹੀ।
ਸਵਾਦ ਵੱਜਾ ਹੋਇਆ। Kabaddi ਜੰਕਸ਼ਨ ਦੇ ਲੋਕ ਜੁੜੇ ਹੋਏ ਨੇ। ਹਰਮਨ ਬੁਲਟ ਆ, ਖੀਰਾਂ ਵਾਲੀਏ ਦੀ ਰੇਡ ਆ, ਸਾਹਮਣੇ ਚਾਰ ਜਾਫੀ, ਚਾਰੇ ਤਿਆਰ। ਆ ਦੇਖਾਂਗੇ ਹਰਿਆਣੇ ਵਾਲਾ, ਹਰਿਆਣੇ ਵਾਲਾ, ਹਰਿਆਣੇ ਵਾਲਾ।
ਸ਼ੀਲੂ ਦਾ ਵੀਰ, ਸ਼ੀਲੂ ਦਾ ਵੀਰ ਆ ਕਮਾਲ ਕਰ ਰਿਹਾ ਹੈ। ਅੱਜ Santu nagal ਦੇ ਵਿੱਚ ਵੱਡੇ ਵੱਡੇ ਮੱਲ ਫੜ ਰਿਹਾ ਹੈ। ਅੱਜ ਕਮਾਲ ਕਰ ਰਿਹਾ ਭਾਵੀ ਨੌਜਵਾਨ ਹੈ। ਲੋਧੀ ਨੇ ਵੇਖਿਆ ਟਾਈਮ ਕਿੰਨਾ ਕੁ ਰਹਿ ਗਿਆ, ਬੁਲਟ ਕੁਝ ਵੀ ਕਰ ਸਕਦਾ ਹੈ। ਇਹ ਅਖੀਰਲੇ ਸੈਕਿੰਡਾਂ ਤੱਕ ਕੁਝ ਵੀ ਕਰ ਸਕਦਾ ਹੈ। ਪਰ ਸਾਹਮਣੇ ਕਿਆ ਬਾਤ ਹੈ, ਢੋਲਾ ਪਹਿਲਵਾਨ ਆਇਆ ਅੰਮ੍ਰਿਤਸਰੀਆ, ਬਹੁਤ ਵੱਡਾ ਸਤਿਕਾਰ ਕਰਦੇ ਆ। ਇੱਕ ਇੱਕ ਰੇਡ ਬਾਕੀ ਹੈ, ਵੱਡਾ ਸਹਿਯੋਗ ਵੀ ਹੈ ਇਸ ਟੂਰਨਾਮੈਂਟ ਦੇ ਲਈ। ਸਾਹਮਣੇ ਦੇਖਾਂਗੇ ਮੱਖਣ ਸਿੰਘ ਪਹਿਲਵਾਨ ਦਾ ਨਾਮ ਚੱਲਿਆ। ਆ ਮੁੰਡਾ ਸੇ ਇਲਾਕੇ ਦਾ Kabaddi ਪਾ ਰਿਹਾ, ਯੋਧਾ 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 ਸੁਰਖਪੁਰੀਆ, ਬੱਲੇ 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 ਹੁੰਦੀ ਹੋਈ ਐਨ ਮੇਰੇ ਵੀਰੋ ਦੁਆਬੇ ਵਾਲੇ ਮਾਝੇ ਦੇ ਵਿੱਚ ਭਿੜਦੇ ਆ।
ਇਹ ਸੁਰਖਪੁਰੀਆ ਯੋਧਾ, ਦੂਜੇ ਪਾਸੇ ਸੈਦੋ ਵਾਲੀਆ ਜੱਗੂ ਆ। ਆਹ ਡੱਕਿਆ ਗਿਆ ਖੇਡ ਮੈਦਾਨ ਅੰਦਰ ਕਿ ਨਹੀਂ? ਇਹ 30 ਸੈਕਿੰਡ ਦੀ ਰੇਡ। ਆਹ ਲੱਗਦਾ ਕਹਦੇ ਲੋਧੀ ਨੂੰ ਜਾਂ ਕਹਦੇ ਕਠਿਆਲੇ ਵਾਲੇ ਬੱਲੇ ਨੂੰ। ਆਹ ਦੇਖਾਂਗੇ ਸ਼ੀਲੂ ਦਾ ਵੀਰ।
ਓਏ ਬੱਲੇ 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 ਬੱਲੇ, Kabaddi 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 kabaddi. Daljit Chahal ਨੇ ਵੀ ਤਾੜੀਆਂ ਮਾਰ ਦਿੱਤੀਆਂ। ਆ ਵੀ ਸ਼ੀਲੂ ਵਰਗਾ, ਆ ਵੀ ਸ਼ੀਲੂ ਵਰਗਾ,
ਸ਼ੀਲੂ ਵਰਗਾ ਕਮਾਲ ਕਰੀ ਆਉਂਦਾ ਵਰਿੰਦਰ।
ਕਿਆ ਬਾਤ ਹੈ, ਇੱਥੇ ਰੱਖ।
ਐਨ ਮੇਲਾ ਬਣਾ ਦਿੱਤਾ।
ਆਓ ਦੋ ਥਾਪੀਆਂ ਹਲਕੀਆਂ ਜਿਹੀਆਂ ਮਾਰੀਆਂ, ਸੋਨੀ ਵੱਲ ਵੇਖਿਆ ਵੀ ਇਹ ਗਿੱਟਿਆਂ ਨੂੰ ਬੜਾ ਤੇਜ਼ ਜਾਂਦਾ, ਔਰ ਦੂਜੇ ਪਾਸੇ ਯੋਧੇ ਵੱਲ ਵੇਖਿਆ ਵੀ ਜੇ ਮੂਹਰੇ ਅੜ ਗਿਆ ਫਿਰ ਕਿਹੜਾ ਦਾਅ ਲਾਉਣਾ ਹੈ। ਪਰ ਵੇਖਦਾ ਵੀ ਸੁਨਿਆਰਾ।
ਆਓ 100।